ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਭਾਰਤ ਤੇ ਪਾਕਿਸਤਾਨ ਦੇ ਵਿੱਚ ਹਾਲਾਤ ਇਹਨਾਂ ਦਿਨਾਂ ਦੇ ਵਿੱਚ ਕੋਈ ਠੀਕ ਨਜ਼ਰ ਨਹੀਂ ਆ ਰਹੇ। ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਭਾਰਤ ਸਰਕਾਰ ਨੇ ਬਕਾਇਦਾ ਤੌਰ ਤੇ ਡਿਫੈਂਸ ਮੌਕ ਡਰਿਲ ਦਾ ਆਗਾਜ਼, ਮਤਲਬ ਉਸ ਦੀ ਸ਼ੁਰੂਆਤ ਜਿਹੜੀ ਹੈ ਅੱਜ ਤੋਂ ਕਰਨ ਦਾ ਹੁਕਮ ਦਿੱਤਾ ਹੈ, ਹੁਕਮ ਜਾਰੀ ਕੀਤਾ ਹੈ। ਔਰ ਬਕਾਇਦਾ ਤੌਰ ਤੇ ਜਿੰਨੀਆਂ ਵੀ ਸਟੇਟਸ ਨੇ, ਹਰ ਸਟੇਟ ਦੇ ਵਿੱਚ ਡਿਫੈਂਸ ਮੌਕ ਡਰਿਲ ਦਾ ਆਗਾਜ਼ ਹੋ ਚੁੱਕਾ ਹੈ। ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਔਰ ਸੰਸਥਾਵਾਂ ਦੇ ਵਿੱਚ, ਮਤਲਬ ਕਹਿ ਸਕਦੇ ਹਾਂ ਕਿ ਜਿੱਥੇ ਜਿੱਥੇ ਵੀ ਲੋਕਾਂ ਦਾ ਇਕੱਠ ਨਜ਼ਰ ਆਉਂਦਾ ਹੈ, ਬਕਾਇਦਾ ਤੌਰ ਤੇ ਪੰਜਾਬ ਪੁਲਿਸ ਦੇ ਵੱਲੋਂ ਉੱਥੇ ਤੱਕ ਪਹੁੰਚ ਕੀਤੀ ਜਾ ਰਹੀ ਹੈ। ਔਰ ਲੋਕਾਂ ਨੂੰ ਕੁਦਰਤੀ ਆਫਤ, ਇਸ ਤਰ੍ਹਾਂ ਦੀ ਜਿਹੜੀ ਆਫਤ ਹੁੰਦੀ ਹੈ ਔਰ ਪਤਾ ਹੋਵੇ ਕਿ ਮਤਲਬ ਪਾਕਿਸਤਾਨ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹਿੰਮਤ ਕੀਤੀ ਜਾ ਸਕਦੀ ਹੈ, ਉਹ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਆਪਾਂ ਨੇ ਕਿਸ ਤਰ੍ਹਾਂ ਬਚਣਾ ਹੈ ਔਰ ਦੂਸਰੇ ਨੂੰ ਕਿਸ ਤਰ੍ਹਾਂ ਬਚਾਉਣ ਦੇ ਵਿੱਚ ਆਪਾਂ ਮਦਦ ਕਰਨੀ ਹੈ। ਇਸੇ ਹੀ ਡਿਫੈਂਸ ਮੌਕ ਡਰਿਲ ਨੂੰ ਲੈ ਕੇ ਅੱਜ ਵੀਰ ਹਕੀਕਤ ਰਾਏ ਸਕੂਲ ਦੇ ਵਿੱਚ ਸ਼੍ਰੀ ਕਾਕਾ ਰਾਮ ਵਰਮਾ ਜੀ ਦੀ ਰਹਿਨੁਮਾਈ ਹੇਠ ਔਰ ਪ੍ਰਿੰਸੀਪਲ ਮੈਡਮ ਸਰਲਾ ਭਟਨਾਗਰ ਜੀ ਦੀ ਰਹਿਨੁਮਾਈ ਦੇ ਹੇਠ ਬੱਚਿਆਂ ਨੂੰ ਇੱਕ ਮੌਕ ਡਰਿਲ ਦਿੱਤੀ ਗਈ, ਜਿੱਥੇ ਕਿ ਪੁਲਿਸ ਦੇ ਆਲਾ ਅਫਸਰ ਵੀ ਪਹੁੰਚੇ ਨੇ ਔਰ ਇਸ ਪੂਰੇ ਵਿਸ਼ੇ ਨੂੰ ਲੈ ਕੇ ਬਕਾਇਦਾ ਤੌਰ ਤੇ ਬੱਚਿਆਂ ਦੇ ਕੋਲੋਂ ਮੌਕ ਡਰਿਲ ਕਰਵਾਈ ਵੀ ਗਈ ਹੈ ਕਿ ਅਚਾਨਕ ਜੇਕਰ ਖੁਦਾ ਨਾ ਖਾਸਤਾ ਅਜਿਹਾ ਹੁੰਦਾ ਹੈ ਤੇ ਆਪਾਂ ਕਿਸ ਤਰ੍ਹਾਂ ਬਚਾਅ ਕਰਨਾ ਹੈ, ਕਿਸ ਤਰ੍ਹਾਂ ਦੂਜਿਆਂ ਨੂੰ ਆਪਾਂ ਜਿਹੜੀ ਹੈ ਉਹ ਫਸਟ ਏਡ ਦੇਣੀ ਹੈ ਔਰ ਜੋ ਜੋ ਆਪਣੇ ਵਸੀਲੇ ਬਣ ਸਕਦੇ ਨੇ ਉਹਨਾਂ ਵਸੀਲਿਆਂ ਦਾ ਇਸਤੇਮਾਲ ਕਰਕੇ ਆਪਾਂ ਲੋਕਾਂ ਨੂੰ ਕਿਸ ਤਰ੍ਹਾਂ ਬਚਾਉਣਾ ਹੈ ਔਰ ਖੁਦ ਆਪ ਵੀ ਬਚਣਾ ਹੈ। ਅਫਵਾਹਾਂ ਵੱਲ ਬਿਲਕੁਲ ਨਹੀਂ ਜਾਣਾ ਚਾਹੀਦਾ। ਬੜੀਆਂ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਆਉਂਦੀਆਂ ਨੇ ਕਿ ਇਹ ਹੋ ਜਾਏਗਾ, ਇਹ ਹੋ ਜਾਏਗਾ। ਦੇਖੋ, ਬਚਾਅ ਦੇ ਵਿੱਚ ਹੀ ਬਚਾਓ ਆ। ਮੈਨੂੰ ਯਾਦ ਹੈ ਕਿ ਬਹੁਤ ਸਾਲ ਪਹਿਲਾਂ ਮਤਲਬ ਮੋਰਚੇ ਕੱਢੇ ਗਏ ਸੀਗੇ, ਜਦੋਂ ਏਅਰਕ੍ਰਾਫਟ ਦੀ ਕੋਈ ਆਵਾਜ਼ ਆਉਂਦੀ ਸੀ ਤਾਂ ਮੋਰਚੇ ਜਿਹੜੇ ਕੱਢੇ ਗਏ ਸੀਗੇ ਉਹਨਾਂ ਦੇ ਵਿੱਚ ਬੈਠ ਜਾਈਦਾ ਸੀ ਔਰ ਲਾਈਟਾਂ ਬਿਲਕੁਲ ਬੰਦ ਕਰ ਦਿੱਤੀਆਂ ਜਾਂਦੀਆਂ ਸੀ, ਜਿਸ ਨੂੰ ਆਪਾਂ ਅੰਗਰੇਜ਼ੀ ਵਿੱਚ ਬਲੈਕ ਆਊਟ ਕਹਿੰਦੇ ਹਾਂ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਲਾਈਟ ਜਗਦੀ ਨਜ਼ਰ ਨਹੀਂ ਆਉਣੀ ਚਾਹੀਦੀ। ਜਦੋਂ ਕਿਤੇ ਸਾਇਰਨ ਦੀ ਆਵਾਜ਼ ਆਉਂਦੀ ਹੈ ਤੇ ਸਾਨੂੰ ਸਾਰਿਆਂ ਨੂੰ ਉਹ ਆਵਾਜ਼ ਸੁਣ ਕੇ ਦਿੱਤੀਆਂ ਹਦਾਇਤਾਂ ਦੇ ਅਨੁਸਾਰ ਚੱਲਣਾ ਚਾਹੀਦਾ ਹੈ। ਅੱਜ ਬਕਾਇਦਾ ਤੌਰ ਤੇ ਵੀਰ ਹਕੀਕਤ ਰਾਏ ਸਕੂਲ ਦੇ ਵਿੱਚ POSU-NAMA ਚੈਨਲ ਦੀ ਟੀਮ ਪਹੁੰਚੀ ਹੈ ਔਰ ਪੂਰੇ ਫੰਕਸ਼ਨ ਨੂੰ ਇਹਨਾਂ ਨੇ ਕਵਰ ਕੀਤਾ ਹੈ ਤਾਂ ਕਿ ਲੋਕਾਂ ਤੱਕ ਇੱਕ ਇੱਕ ਗੱਲ ਪਹੁੰਚੇ, ਉਹ ਆਪ ਵੀ ਬਚ ਸਕਣ ਤੇ ਗੁਆਂਢੀਆਂ ਨੂੰ ਵੀ ਬਚਾ ਸਕਣ। ਸਭ ਤੋਂ ਪਹਿਲਾਂ ਸ਼੍ਰੀ ਕਾਕਾ ਰਾਮ ਵਰਮਾ ਜੀ ਦੇ ਨਾਲ ਕੀ POSU-NAMA ਦੀ ਗੱਲਬਾਤ ਹੋਈ ਹੈ, ਆਓ ਮਾਰਦੇ ਹਾਂ ਉਹਨਾਂ ਦੀ ਪੂਰੀ ਗੱਲਬਾਤ ਤੇ ਇੱਕ ਆਪਾਂ ਨਜ਼ਰ।
ਹਾਂਜੀ, ਅਸੀਂ ਦੱਸ ਰਹੇ ਹਾਂ, ਜੇ ਭੁਚਾਲ ਆਉਂਦਾ ਹੈ, ਬੰਬ ਗਿਰਦਾ ਹੈ, ਤਾਂ ਉਹਦਾ ਅਸਰ ਧਰਤੀ ਤੇ ਹੁੰਦਾ ਹੈ, ਧਰਤੀ ਦਾ ਅਸਰ ਬੰਦੇ ਤੇ ਹੁੰਦਾ ਹੈ। ਜੇ ਬੰਬ ਗਿਰਦਾ ਤਾਂ ਉਹਦੀ ਗੈਸ ਦੇ ਧੂੰਆਂ ਅਤੇ ਅਗ- ਅਗਨੀ ਗਰਮੀ ਪੈਦਾ ਹੁੰਦੀ ਆ, ਤਾਂ ਉਸ ਵੇਲੇ ਆਪਣੀ ਜਾਨ ਬਚਾਉਣ ਲਈ ਇਸ ਤਰ੍ਹਾਂ ਲੇਟ ਜਾਣਾ ਚਾਹੀਦਾ ਜ਼ਮੀਨ ਤੇ। ਲੇਟਣ ਤੋਂ ਬਾਅਦ ਆਪਣੇ ਜਵਾਲੇ ਨੂੰ ਉੱਪਰ ਫੜ ਲੈਣਾ ਚਾਹੀਦਾ। ਦੰਦਾਂ ਦੇ ਵਿੱਚ ਕੋਈ ਰੁਮਾਲ, ਆਪਣੇ ਕਮੀਜ਼ ਦਾ ਕਾਲਰ ਜ਼ਰੂਰ ਦੇ ਦਿਓ, ਤਾਂ ਕਿ ਜਦੋਂ ਧਰਤੀ ਹਿੱਲਦੀ ਆ ਜਾਂ ਬੰਬ ਗਿਰਦੇ ਆ, ਕਈ ਵਾਰੀ ਦੰਦ ਵੱਜਦੇ ਆ, ਤਾਂ ਉਹਦੇ ਨਾਲ ਦੰਦਾਂ ਦਾ ਟੁੱਟਣਾ ਜਾਂ ਜੀਭ ਦਾ ਜ਼ਖਮੀ ਹੋਣਾ ਖਤਰਾ ਹੈ। ਨੰਬਰ ਦੋ, ਆਪਣੇ ਕੰਨਾਂ ਵਿੱਚ ਇੱਕ ਇੱਕ ਉਂਗਲ ਦੇ ਦਿਓ, ਤਾਂ ਕਿ ਜਦੋਂ ਭੁਚਾਲ ਆਉਂਦਾ ਹੈ ਜਾਂ ਬੰਬ ਗਿਰਦੇ ਆ, ਉਹਦਾ ਖੜਕੇ ਨਾਲ ਸਾਡੇ ਕੰਨਾਂ ਦੇ ਪਰਦੇ ਨਾ ਫਟਣ ਅਤੇ ਨੰਬਰ ਦੋ, ਸਾਡੇ ਦਿਮਾਗ ਦੀਆਂ ਨਾੜੀਆਂ ਨਾ ਫਟਣ। ਨੰਬਰ ਤਿੰਨ, ਆਪਣੀ ਛਾਤੀ ਨੂੰ ਜ਼ਮੀਨ ਨਾਲ ਨਹੀਂ ਲੱਗਣ ਦੇਣਾ, ਕਿਉਂਕਿ ਜੇ ਛਾਤੀ ਜ਼ਮੀਨ ਨਾਲ ਲੱਗਦੀ ਹੈ ਤਾਂ ਉਹਦੇ ਨਾਲ ਖੜਕੇ ਨਾਲ, ਰੌਲੇ ਨਾਲ ਕਈ ਵਾਰੀ ਦਿਲ ਦੇ ਉੱਪਰ ਅਸਰ ਹੋ ਜਾਂਦਾ ਹੈ, ਡੈਥ ਹੋ ਜਾਂਦੀ ਆ। ਤੋ ਇਹ ਇੱਕ ਤਰੀਕਾ ਹੈ ਲੇਟਣ ਦਾ। ਸਾਰੇ ਬੱਚੇ ਸਮਝ ਗਏ? ਹਾਂਜੀ, ਖੜੇ ਹੋ ਜਾਓ ਪੁੱਤਰ ਫਟਾਫਟ। ਹੁਣ ਨੰਬਰ ਦੋ, ਜਿਹੜਾ ਬੰਦਾ ਜ਼ਖਮੀ ਆ ਉਹਨੂੰ ਸਟ੍ਰੈਚਰ ਬਣਾ ਕੇ ਕਿਵੇਂ ਲੈ ਕੇ ਜਾਣਾ ਹੈ? ਸਟ੍ਰੈਚਰ, ਚਾਦਰ, ਸਟ੍ਰੈਚਰ, ਚਾਦਰ ਲੈ ਕੇ ਆਓ ਬੇਟੇ ਫਟਾਫਟ। ਇੱਧਰ, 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 ਜਲਦੀ। ਹਾਂਜੀ, ਇਹ ਬੇਟੇ ਤੁਸੀਂ ਖੜੇ ਹੋ ਜਾਓ, ਸਕਾਊਟ ਵਾਲੇ, ਸਕਾਊਟ ਵਾਲੇ ਖੜੇ ਹੋ ਜਾਓ ਸਾਰੇ। ਇਹ ਅਸੀਂ ਐਮਰਜੈਂਸੀ ਸਟ੍ਰੈਚਰ ਬਣਾ ਰਹੇ ਹਾਂ। ਘਰ ਦੇ ਵਿੱਚ ਬਾਂਸ ਹੈਗੇ ਆ, ਬਾਂਸ ਨਹੀਂ ਆ ਸਾਡੇ ਕੋਲ, ਪਰਦੇ ਟੰਗਣ ਵਾਲੇ ਸੋਟੀਆਂ ਹੁੰਦੀਆਂ ਜਾਂ ਵਾਈਪਰ ਹੁੰਦਾ ਹੈ, ਉਹ ਵਾਈਪਰ ਲਵੋ। ਨੰਬਰ ਦੋ, ਚਾਦਰ ਲੈ ਲਓ, ਚਾਦਰ ਵਿਛਾ ਲਈ, ਉਸ ਤੋਂ ਬਾਅਦ ਚਾਦਰ ਨੂੰ ਬਾਂਸਾਂ ਦੇ ਉੱਪਰ ਸਿੱਟੋ। ਇਹ ਇੱਕ ਸਟ੍ਰੈਚਰ ਤਿਆਰ ਹੋ ਗਿਆ ਹੈ। ਉਹ ਬੇਟੇ ਇੱਧਰ ਆ ਜਾ, ਛੋਟੂ ਇੱਧਰ ਆ ਪੁੱਤਰ, ਇੱਧਰ ਨੂੰ ਆ ਜਾ। ਹੁਣ ਇਹ ਬੱਚੇ ਦੱਸਣਗੇ ਉਹਨੂੰ ਸਟ੍ਰੈਚਰ ਤੇ ਪਾਣਾ ਕਿਵੇਂ। ਇੱਥੇ ਲੇਟ ਜਾ ਪੁੱਤਰ, ਓਏ ਇੱਧਰ ਲੇਟ ਜਾ, ਲੇਟ ਜਾ ਪੁੱਤਰ। ਹਾਂਜੀ, ਇਹਨੂੰ ਚੱਕੋ, ਕਿਵੇਂ ਚੱਕੋਗੇ? ਉਹ ਇੱਕ ਜਣਾ ਇੱਕ ਪਾਸੇ, ਤਿੰਨ ਜਣੇ ਇੱਕ ਪਾਸੇ। ਉਹ ਬੇਟੇ ਸਰ ਨੇ ਦੇਖਣਾ ਹੈ, ਚਾਰੇ ਜਣੇ ਨਹੀਂ, ਇੱਕ ਲੀਡਰ ਉਧਰ ਹੋਏਗਾ। ਹਾਂਜੀ, ਚੱਕੋ, ਕਿਵੇਂ ਚੱਕਣਾ ਹੈ? ਪਹਿਲਾਂ ਇਹਦੇ ਨੀਚੇ ਹੱਥ ਪਾਣੇ ਆ, ਇਹਦੀ ਲੱਤਾਂ ਨੂੰ, ਕਮਰ ਨੂੰ, ਗਰਦਨ ਨੂੰ ਆਰਾਮ ਨਾਲ ਫੜਨਾ ਹੈ ਤੇ ਚੱਕ ਕੇ ਆਪਣੇ ਗੋਡਿਆਂ ਤੇ ਰੱਖ ਲੈਣਾ ਹੈ। ਹੁਣ ਬੱਚਾ ਸਟ੍ਰੈਚਰ ਲੈ ਕੇ ਆਏਗਾ, ਕਿਉਂਕਿ ਸਟ੍ਰੈਚਰ ਦੂਰ ਪਿਆ ਹੈ। ਹੁਣ ਸਾਡੇ ਬੱਚੇ ਸਿਖਾਉਣ ਲੱਗੇ ਆ, ਦੱਸਣ ਲੱਗੇ ਆ ਵੀ ਜੇ ਕੋਈ ਬੰਬ ਗਿਰਨ ਨਾਲ, ਭੁਚਾਲ ਆਉਣ ਨਾਲ, ਗੈਸ ਲੀਕ ਹੋਣ ਨਾਲ, ਧੂਏ ਨਾਲ ਬੇਹੋਸ਼ ਹੋ ਗਿਆ ਤਾਂ ਉਸ ਨੂੰ ਮੌਕੇ ਤੇ ਕੀ ਫਸਟ ਏਡ ਦੇਣੀ ਆ। ਹਾਂਜੀ ਬੇਟਾ, ਸਟਾਰਟ ਕਰੋ।
ਸਭ ਤੋਂ ਪਹਿਲਾਂ ਆਪਾਂ A B C ਕਰਾਂਗੇ। A for Airways, ਬਈ ਉਸਦੇ ਮੂੰਹ ਚੈੱਕ ਕਰਾਂਗੇ, ਉਸਦੇ ਮੂੰਹ 'ਚ ਕੁਝ ਫਸਿਆ ਤਾਂ ਨਹੀਂ ਹੋਇਆ। ਅਗਰ ਸਭ ਕਲੀਨ ਹੈ, ਫਿਰ ਆਪਾਂ ਉਸਦੇ B for breathing check ਕਰਾਂਗੇ, ਦੋ ਉਂਗਲਾਂ ਨਾਲ ਉਸਦੇ ਨੱਕ ਤੇ ਰੱਖ ਕੇ ਬਈ ਉਸਨੂੰ ਸਾਹ ਆ ਰਿਹਾ ਹੈ ਜਾਂ ਨਹੀਂ। C for circulation of blood, ਉਸਦੀ ਆਪਾਂ ਨਬਜ਼ ਤੇ ਤਿੰਨ ਉਂਗਲਾਂ ਰੱਖ ਕੇ ਚੈੱਕ ਕਰਾਂਗੇ। ਅਗਰ ਨਬਜ਼ ਦਸ ਸੈਕਿੰਡ ਵਿੱਚ ਦਸ ਤੋਂ ਵੀਹ ਵਾਰੀ ਚੱਲ ਰਹੀਆਂ ਨੇ ਤਾਂ ਉਹ ਠੀਕ ਹੈ। ਅਗਰ ਘਟ ਰਹੀ ਹੈ ਤਾਂ ਬੀਪੀ ਲੋ ਹੈ। ਅਗਰ ਵੱਧ ਰਹੀ ਹੈ ਤਾਂ ਬੀਪੀ ਹਾਈ ਹੈ। ਅਗਰ ਨਬਜ਼ ਨਾ ਚੱਲ ਰਹੀ ਹੋਣ ਤਾਂ ਆਪਾਂ ਸੀਪੀਆਰ ਕਰਾਂਗੇ। ਸੀਪੀਆਰ ਤੋਂ ਭਾਵ ਹੈ ਕਾਰਡੀਓ ਪਲਮੋਨਰੀ ਰੀਸੈਸੀਟੇਸ਼ਨ।
ਇਸ 'ਚ ਅਸੀਂ ਵਿਅਕਤੀ ਦੇ ਦਿਲ ਤੇ ਪੂਰਾ ਹਥੇਲੀ ਨਾਲ ਦਬਾ ਤੀਹ ਵਾਰ ਦਬਾਉਣਾ ਹੁੰਦਾ ਹੈ ਤੇ ਫਿਰ ਉਹਨੂੰ ਬਨਾਵਟੀ ਸਾਹ ਦੇਣਾ ਹੁੰਦਾ ਹੈ। ਸਭ ਤੋਂ ਪਹਿਲਾਂ ਸਾਨੂੰ ਪਤਾ ਹੋਣਾ ਚਾਹੀਦਾ ਕਿ ਵਿਅਕਤੀ ਦਾ ਦਿਲ ਕਿੱਥੇ ਹੈ। ਸਾਡੇ ਉਰੇ ਕਾਲਰ ਬੋਨ ਤੇ ਇੱਕ ਟੋਇਆ ਹੁੰਦਾ ਹੈ, ਉਹਦੇ ਨੀਚੇ ਇੱਕ ਹੋਰ ਟੋਇਆ ਹੁੰਦਾ ਹੈ, ਜਿੱਥੇ ਜਿਸ ਤੋਂ ਚਾਰ ਉਂਗਲਾਂ ਉੱਪਰ ਇੱਕ ਵੱਡੇ ਵਿਅਕਤੀ ਦਾ ਦਿਲ ਹੁੰਦਾ ਹੈ ਅਤੇ ਦੋ ਉਂਗਲਾਂ ਉੱਪਰ ਕਿਸੇ ਦਸ ਤੋਂ ਛੋਟੇ ਸਾਲ ਦੇ ਵਿਅਕਤੀ ਦਾ ਦਿਲ ਹੁੰਦਾ ਹੈ। ਤਾਂ ਅਸੀਂ ਅਸੀਂ ਆਪਣੇ ਹੱਥ ਦੀ ਹਥੇਲੀ ਨੂੰ ਇਸ ਵਾਰ ਅ, ਐਵੇਂ ਰੱਖ ਕੇ ਤੇਜ਼ ਤੇਜ਼ ਤੀਹ ਵਾਰ ਦਬਾਉਣਾ ਹੈ। ਇਹ ਅਸੀਂ ਸੀ ਪੀ ਆਰ ਕੀਤਾ ਹੈ। ਇਸ ਤੋਂ ਬਾਅਦ ਵਿਅਕਤੀ ਦੀ ਨੱਕ ਨੱਕ ਬੰਦ ਕਰਕੇ ਉਸ ਨੂੰ ਮੂੰਹ ਤੋਂ ਮੂੰਹ ਰਾਹੀਂ ਸਨਾ- ਸਾਹ ਦੇਣਾ ਹੈ, ਜਿਸ ਨੂੰ ਬਨਾਵਟੀ ਸਾਹ ਕਹਿੰਦੇ ਹੈ। ਇਸ ਨਾਲ ਜੇ ਵਿਅਕਤੀ ਦਾ ਸਾਹ ਬੰਦ ਹੋਏਗਾ ਤਾਂ ਉਸ ਦਾ ਸਾਹ ਚੱਲ ਜਾਵੇਗਾ ਅਤੇ ਦਿਲ ਦੀ ਧੜਕਣ ਵੀ ਚੱਲ ਜਾਵੇਗੀ।
ਜੇਕਰ ਕਿਸੇ ਅੰਦਰ ਗੈਸ ਚਲੀ ਜਾਂਦੀ ਹੈ, ਧੂੰਆਂ ਚਲਾ ਜਾਂਦਾ, ਪਾਣੀ ਚਲਾ ਜਾਂਦਾ ਹੈ, ਤਾਂ ਉਸਦੇ ਸਾਹ ਨਾਲੀ ਵਿੱਚੋਂ ਪਾਣੀ, ਗੈਸ ਜਾਂ ਧੂੰਆਂ ਕਿਵੇਂ ਬਾਹਰ ਕੱਢਣਾ, ਬੱਚੀ ਕਰਕੇ ਦਿਖਾ ਰਹੀ ਆ। ਸਭ ਤੋਂ ਪਹਿਲਾਂ ਇਸ ਨੂੰ ਪੁੱਠਾ ਪਾਏਗੀ, ਫਟਾਫਟ ਪੁੱਤਰ। ਹੁਣ ਇਹਦੇ ਅੰਦਰੋਂ ਵੈਂਟੀਲੇਟਰ ਕਰਕੇ ਧੂੰਆਂ, ਗੈਸ ਬਾਹਰ ਕੱਢੀ ਜਾ ਰਹੀ ਆ, ਕਿਉਂਕਿ ਹੋਰ ਕੋਈ ਤਰੀਕਾ ਨਹੀਂ ਆ ਸਾਡੇ ਕੋਲ।
ਅਸੀਂ ਪੇਟ ਦੇ ਇਹਦੇ ਪੇਟ ਦੇ ਨੀਚੇ ਦੋਨੋਂ ਹੱਥ ਰੱਖਣੇ ਆ ਤੇ ਇਹਨੂੰ ਉੱਤੇ ਨੀਚੇ ਕਰਨਾ ਤਾਂ ਕਿ ਇਹਦੇ ਅੰਦਰ ਦੀ ਜਿਹੜੀ ਗੈਸ ਹੈ ਉਹ ਬਾਹਰ ਨਿਕਲੇ।
ਫਿਰ ਇਸ ਨੂੰ ਸਾਹ ਦੇਣਾ ਹੈ। ਬੱਚੀ ਭੁੱਲ ਗਈ ਆ, ਘਬਰਾ ਗਈ ਆ, ਆ ਫੜ ਪੁੱਤਰ। ਫਿਰ ਏਦਾਂ ਬਹਿ ਜਾਣਾ ਹੈ, ਇੱਥੇ ਹੱਥ ਰੱਖ ਕੇ ਇਹਦੇ ਉੱਪਰ ਆਣਾ ਹੈ, ਪਿੱਛੇ ਜਾਣਾ ਹੈ। ਜਦੋਂ ਡਾਇਆਫਾਰਮ ਨੂੰ ਬਾਰ-ਬਾਰ ਦੱਬਾਂਗੇ ਤਾਂ ਡਾਇਆਫਾਰਮ ਫੇਫੜਿਆਂ ਨੂੰ ਦੱਬੇਗਾ ਤੇ ਸਾਹ ਬਾਰ-ਬਾਰ ਚੱਲ ਪਏਗਾ। ਇਹੀ ਦੁਨੀਆ ਵਿੱਚ ਟੈਕਨੀਕ ਸਿਖਾਈ ਜਾਂਦੀ ਆ। Thank you.
ਸੋ ਦੋਸਤੋ, ਜਿਵੇਂ ਤੁਸੀਂ ਸੁਣਿਆ ਕਿ ਕਾਕਾ ਰਾਮ ਵਰਮਾ ਜੀ ਨੇ, ਕਿਉਂਕਿ ਫਸਟ ਏਡ ਦੇਣ ਦੇ ਵਿੱਚ ਕਾਕਾ ਰਾਮ ਵਰਮਾ ਜੀ ਹਮੇਸ਼ਾ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਆਗਾਹ ਕਰਦੇ ਨੇ, ਵੱਡਿਆਂ ਨੂੰ ਆਗਾਹ ਕਰਦੇ ਨੇ ਕਿ ਜਦੋਂ ਵੀ ਕੋਈ ਆਫਤ ਆਵੇ ਸਾਨੂੰ ਘਬਰਾਉਣਾ ਨਹੀਂ ਚਾਹੀਦਾ, ਬਲਕਿ ਦਿਮਾਗ ਤੋਂ ਪੂਰੀ ਤਰ੍ਹਾਂ ਕੰਮ ਲੈਣਾ ਚਾਹੀਦਾ ਹੈ ਦੂਸਰੇ ਨੂੰ ਬਚਾਉਣ ਵਾਸਤੇ। ਸੋ ਅੱਜ ਜਿਹੜੀ ਡਿਫੈਂਸ ਮੌਕ ਡਰਿਲ ਕੀਤੀ ਗਈ ਹੈ, ਆਪਣੇ ਆਪ ਨੂੰ ਬਚਾਉਣਾ, ਨਾਲ ਦਿਆਂ ਨੂੰ ਬਚਾਉਣਾ, ਇਸ ਬਾਰੇ ਕਾਕਾ ਰਾਮ ਵਰਮਾ ਜੀ ਨੇ ਬਕਾਇਦਾ ਤੌਰ ਤੇ ਉਦਾਹਰਨਾਂ ਦੇ ਦੇ ਕੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਹੈ।